ਪਹਿਲਾਂ ਚਰਚਾ ਚੱਲ ਰਹੀ ਸੀ ਕਿ ਅੰਮ੍ਰਿਤ-ਪਾਲ ਹੋਰੀ ਬਾਹਰ ਆ ਰਹੇ ਆ, ਐਨਐਸਏ ਖਤਮ ਹੋਣ ਵਾਲਾ ਹੈ, ਕਿਉਂਕਿ ਤੀਜੀ ਵਾਰ ਐਨਐਸਏ ਲੱਗਿਆ ਤੇ ਉਸ ਤੋਂ ਪਹਿਲਾਂ ਦੋ ਤਿੰਨ ਵਾਰ ਐਨਐਸਏ ਲਾਤਾ ਤੇ ਉਹਨਾਂ ਦੇ ਸਾਥੀ ਨੇ ਜਿਹੜੇ ਉਹ ਬਾਹਰ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਆ ਚੁੱਕੇ ਨੇ, ਭਾਵੇਂ ਕਈ ਸਾਥੀ ਨੇ ਜਿਹੜੇ ਉਹਨਾਂ ਦੇ ਨਾਲ ਐਨਐਸਏ ਅਧੀਨ ਸੀ, ਤੇ ਹੁਣ ਅੰਮ੍ਰਿਤ-ਪਾਲ ਹੋਰੀ ਰਹਿ ਗਏ। ਤੇ ਕੀ ਜਾਣਕਾਰੀ ਹੈ ਕਿ ਕਦੋਂ ਤੱਕ ਅੰਮ੍ਰਿਤ-ਪਾਲ ਹੋਰੀ ਬਾਹਰ ਜੇਲ੍ਹ ਦੇ ਵਿੱਚ ਆਉਣਗੇ ਤੇ ਕਦੋਂ ਸੰਗਤ ਦੇ ਰੂਬਰੂ ਹੋਣਗੇ?
ਇਹ ਵੇਖੋ ਜੀ, ਜਿਹੜੀ ਸਾਡੀ ਜਾਣਕਾਰੀ ਹੈ, ਇਹ ਜਿਹੜੇ ਇਦਾਂ ਦੇ ਕੇਸ ਹੁੰਦੇ ਨੇ ਨਾ ਜੀ, ਮੈਂ ਖੁਦ ਵੀ ਚੁਰਾਸੀ ਚ ਜੇਲ੍ਹ 'ਚ ਰਿਹਾ, ਜੋਧਪੁਰ ਦੀ ਜੇਲ੍ਹ 'ਚ। ਇਹ ਪੋਲੀਟੀਕਲ ਗੇਮਾਂ ਹੁੰਦੀਆਂ ਨੇ।
ਜੀ।
ਅਸੀਂ ਵੀ ਜਿਹੜਾ ਉੱਥੇ ਸਾਨੂੰ ਰੱਖਿਆ ਸੀ, ਉਹ ਕੇਸ ਤਾਂ ਜ਼ਰੂਰ ਪਾਇਆ ਸੀ, ਸਾਡੀ ਕੋਈ ਤਰੀਕ ਨਹੀਂ ਪੈਂਦੀ ਸੀ, ਕੁਛ ਨਹੀਂ ਹੁੰਦਾ ਸੀ। ਉੱਥੇ ਅਸੀਂ ਬੈਠੇ ਸੀ, ਉੱਥੇ ਹੀ ਸਾਨੂੰ ਦੱਸ ਦਿੰਦੇ ਤੁਹਾਡੀ ਹੁਣ ਅਗਲੀ ਤਰੀਕ ਆਹ ਪੈ ਗਈ ਹੈ। ਪਰ ਜਦੋਂ ਸਾਨੂੰ ਛੱਡਿਆ, ਉਹ ਆਪਣੇ ਲੌਂਗੋਵਾਲ ਦਾ ਸਮਝੌਤਾ ਹੋਇਆ ਸੀ ਰਾਜੀਵ ਗਾਂਧੀ ਨਾਲ, ਤੇ ਸਾਨੂੰ ਉਸੇ ਟਾਈਮ ਰਿਹਾ ਕਰਤਾ ਸੀ। ਇਹ ਜਿਹੜੀਆਂ ਸਰਕਾਰਾਂ ਦੀਆਂ ਨਾ ਪੋਲੀਟੀਕਲ ਗੇਮਾਂ ਹੁੰਦੀਆਂ ਨੇ ਵੀ ਇਹਨੂੰ ਅੰਦਰ ਰੱਖਾਂਗੇ, ਕੋਈ ਅਸੀਂ ਅੰਮ੍ਰਿਤ-ਪਾਲ ਨੂੰ ਈਣ ਬਣਾ ਲਾਂਗੇ। ਹਾਂਜੀ, ਇਹ ਉਹਨਾਂ ਨੂੰ ਵੇਖੋ ਛੱਡਣਾ ਹੀ ਪੈਣਾ, ਉਹਦੇ ਤੇ ਕਿਹੜਾ ਕੋਈ ਕੇਸ ਹੈ। ਅਜਨਾਲੇ ਥਾਣੇ ਤੇ ਜੇ ਉਹ ਗਏ ਨੇ, ਉੱਥੇ ਕਿਸੇ ਦੇ ਸੱਟ ਨਹੀਂ ਲੱਗੀ, ਫੇਟ ਨਹੀਂ ਲੱਗੀ, ਕੁਛ ਹੋਇਆ ਨਹੀਂ। ਐਵੇਂ ਨਜਾਇਜ਼ ਤੁਸੀਂ ਕੋਈ ਬੰਦੇ ਪੰਦਰਾਂ ਵੀਹ ਚੱਕ ਕੇ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿਓ, ਨਜਾਇਜ਼ ਹਿਰਾਸਤ ਵਿੱਚ ਹਿਰਾਸਤ ਵਿੱਚ ਰੱਖੋ ਤੁਸੀਂ, ਸਿਰਫ ਇੱਕ ਦੂਜੇ ਨੌਜਵਾਨਾਂ ਤੇ ਡਰ ਪੈਦਾ ਕਰਨ ਵਾਸਤੇ ਵੀ ਜੇ ਤੁਸੀਂ ਅੰਮ੍ਰਿਤ-ਪਾਲ ਨਾਲ ਜੁੜੇ ਜੇ ਤੇ ਤੁਹਾਡੇ ਤੇ ਆਹ ਕੁਝ ਵੀ ਹੋ ਸਕਦਾ। ਇਸ ਲਈ ਉਹ ਬੜੀ ਜਲਦੀ ਪੰਜਾਬ ਚ ਆਉਣਗੇ ਤੇ ਪੰਜਾਬੀਆਂ ਦੇ ਸਾਹਮਣੇ ਹੋਣਗੇ, ਉਹਨਾਂ ਦੇ ਰੂਬਰੂ ਹੋਣਗੇ ਤੇ ਉਹਨਾਂ ਦੇ ਵਿੱਚ ਵਿਚਰਨਗੇ।
ਅੱਛਾ, ਇੱਕ ਚੀਜ਼ ਨਾ ਤੁਹਾਡੇ ਵਿਰੋਧੀ ਬੜੇ ਕਹਿੰਦੇ ਆ ਕਿ ਅੰਮ੍ਰਿਤ-ਪਾਲ ਹੋਰੀ ਨਾ ਕੇਂਦਰੀ ਏਜੰਸੀਆਂ ਨੇ ਜਿਹੜੇ ਉਹਨਾਂ ਦੇ ਪਲਾਂਟ ਕੀਤੇ ਹੋਏ ਆ, ਬੀਜੇਪੀ ਦੇ ਪਲਾਂਟ ਕੀਤੇ ਹੋਏ ਆ, ਤੇ ਉਹ ਧਰੁਵੀਕਰਨ ਦੀ ਰਾਜਨੀਤੀ ਕਰਕੇ ਬੀਜੇਪੀ ਪੰਜਾਬ ਦੇ ਵਿੱਚ ਸਰਕਾਰ ਬਣਾਉਣਾ ਚਾਹੁੰਦੀ ਹੈ, ਤੇ ਤਾਂ ਕਿ ਲੋਕਾਂ ਨੂੰ ਡਰਾਇਆ ਜਾ ਸਕੇ, ਇੱਕ ਖਾਸ ਤਬਕੇ ਨੂੰ ਡਰਾਇਆ ਜਾ ਸਕੇ, ਉਹਨਾਂ ਦੀਆਂ ਵੋਟਾਂ ਲਈਆਂ ਜਾ ਸਕਣ, ਤੇ ਅੰਮ੍ਰਿਤ-ਪਾਲ ਹੋਰੀ ਬੀਜੇਪੀ ਦੇ ਪਲਾਂਟ ਕਰੇ ਹੋਏ ਆ, ਉਹਨਾਂ ਦੇ ਨਾਲ ਮਿਲਦੇ ਜੁਲਦੇ ਆ, ਤੇ ਇਸ ਇਲਜ਼ਾਮ ਨੂੰ ਕਿਸ ਤਰ੍ਹਾਂ ਸਮਝਦੇ ਹੋ?
ਦੇਖੋ, ਇਹ ਜਿਹੜਾ ਇਲਜ਼ਾਮ ਹੈ ਨਾ ਜੀ, ਇਹ ਤਾਂ ਅੱਜ ਕੱਲ ਬੜਾ ਸੌਖਾ ਕਿਸੇ ਤੇ ਲਾਉਣਾ। ਮੈਂ ਵੀ ਕੱਲ ਨੂੰ ਇੱਥੇ ਵਿਚਰਦਾ, ਮੇਰੇ ਤੇ ਵੀ ਜਿਹੜਾ ਮਰਜ਼ੀ ਬੋਲਦੇ ਇੱਥੇ ਪਟਿਆਲੇ 'ਚ ਬੈਠਾ, ਹਾਂਜੀ ਇਹ ਏਜੰਸੀਆਂ ਨਾਲ ਰਲਿਆ ਜੀ, ਇਹ ਸਰਕਾਰੀ ਬੰਦਾ ਹੈ ਜੀ। ਇਹ ਤਾਂ ਤੁਸੀਂ ਅੱਜ ਕੱਲ ਆਮ ਲੋਕਾਂ ਨੇ ਸ਼ੁਗਲ ਬਣਾ ਲਿਆ। ਦੇਖੋ, ਜਦੋਂ ਚੁਰਾਸੀ ਦੇ ਟਾਈਮ ਵਿੱਚ ਆਪਣੇ ਸੰਤ ਭਿੰਡਰਾਂ ਵਾਲਿਆਂ ਦੇ ਵਿਰੁੱਧ ਜੀ ਇਹ ਤਾਂ ਕਾਂਗਰਸ ਦੇ ਏਜੰਟ ਨੇ ਜੀ, ਤੁਸੀਂ ਵੀ ਸੁਣਿਆ ਹੋਣਾ। ਹੁਣ ਚਲੋ ਪੁਰਾਣੇ ਕਿਤੇ ਅਖਬਾਰ ਪੜ੍ਹਦੇ ਹੋਵੋਗੇ, ਪੁਰਾਣੇ ਬੰਦਿਆਂ ਨਾਲ ਬੈਠਦੇ ਹੋਵੋਗੇ ਤੇ ਤੁਸੀਂ ਗੱਲਾਂ ਸੁਣਦੇ ਹੋਵੋਗੇ, ਸੰਤਾਂ ਬਾਰੇ ਵੀ ਇਹੀ ਪ੍ਰਚਾਰ ਹੁੰਦਾ ਰਿਹਾ ਸੀ। ਉਦੋਂ ਕੌਣ ਕਰਦੇ ਸੀ ਪ੍ਰਚਾਰ ਸਭ ਤੋਂ ਵੱਧ? ਅਕਾਲੀ ਦਲ ਵਾਲੇ। ਤੇ ਅੱਜ ਸਭ ਤੋਂ ਵੱਧ ਕੌਣ ਪ੍ਰਚਾਰ ਕਰ ਰਿਹਾ? ਇਹੀ ਮਜੀਠੀਆ ਤੇ ਇਹਦੀ ਜੁੰਡਲੀ, ਵੀ ਇਹ ਸਰਕਾਰੀ ਨੇ ਜੀ, ਇਹ ਐਦਾਂ ਨੇ ਜੀ। ਅੱਛਾ, ਸਰਕਾਰੀ ਤੂੰ ਤਾਂ ਗਨਮੈਨ ਲੈ ਕੇ ਬਾਹਰ ਘੁੰਮਦਾ ਵੇਂ, ਜਿਹੜਾ ਤੂੰ ਸਰਕਾਰ ਦੇ ਵਿਰੁੱਧ ਹੈ, ਸੈਂਟਰ ਸਰਕਾਰ ਦੇ ਵਿਰੁੱਧ ਬੋਲਦਾ, ਭਗਵੰਤ ਮਾਨ ਦੇ ਵਿਰੁੱਧ ਬੋਲਦਾ, ਤੂੰ ਤਾਂ ਪੰਜਾਬ 'ਚ ਗਨਮੈਨ ਲੈ ਕੇ ਘੁੰਮ ਰਿਹਾ, ਤੇ ਇੱਕ ਜਿਹੜਾ ਸਰਕਾਰ ਦਾ ਬੰਦਾ ਉਹ ਤਿੰਨ ਸਾਲ ਹੋ ਗਏ ਜੇਲ੍ਹ 'ਚ ਬੈਠਾ। ਹਾਂਜੀ, ਲੋਕ ਅੱਜ ਕੱਲ ਬੇਵਕੂਫ ਨਹੀਂ ਗੇ, ਇਹ ਜਿੰਨਾ ਮਰਜ਼ੀ ਗੱਲਾਂ ਮਾਰੀ ਜੇ, ਇਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਹੈਗਾ ਜੀ। ਅੱਜ ਕੱਲ ਦਾ ਪੰਜ ਸੱਤ ਸਾਲ ਦਾ ਜਵਾਕ ਕੋਈ ਸਟੇਟਸ ਪਾ ਦੇ ਨਾ ਜਾਂ ਉਹਦੇ ਤੇ ਲਿਖ ਦੇ ਆਪਣੇ YouTube ਤੇ ਜਾਂ ਸੋਸ਼ਲ ਮੀਡੀਆ ਤੇ, ਉਹਨੂੰ ਮੇਰਾ ਖਿਆਲ ਜ਼ਿਆਦਾ ਹੀ ਲੋਕ ਸੁਣਦੇ ਹੋਣਗੇ, ਇਹਦੀ ਗੱਲ ਨੂੰ ਤਾਂ ਕੋਈ ਸੁਣਦਾ ਹੀ ਨਹੀਂ। ਇਹ ਥੱਲੇ ਕਮੈਂਟ ਪੜੇ ਵੀ ਉਹਦੇ ਕਮੈਂਟ ਥੱਲੇ ਕਿਹੋ ਜਿਹੇ ਆਏ ਹੁੰਦੇ ਨੇ ਇਹਦੇ।